ਅੱਜ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ। ਇਸ ਮੌਕੇ ਆਜ਼ਾਦ ਟੀਵੀ ਦੀ ਸਮੁੱਚੀ ਟੀਮ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਇਹ ਦਿਨ ਉਹਨਾਂ ਦੀ ਯਾਦ ਵਿੱਚ ਅਤੇ ਉਹਨਾਂ ਦੁਆਰਾ ਦਿੱਤੇ ਗਏ ਸੰਦੇਸ਼ ਨੂੰ ਅੱਗੇ ਵਧਾਉਣ ਲਈ ਮਨਾਇਆ ਜਾਂਦਾ ਹੈ। 2009 ਨੂੰ ਆਸਟਰੀਆ ਦੇ ਵਿਆਨਾ ਵਿਖੇ ਹੋਏ ਇੱਕ ਹਮਲੇ ਵਿੱਚ ਸੰਤ ਰਾਮਾਨੰਦ ਮਹਾਰਾਜ ਜੀ ਸ਼ਹੀਦ ਹੋ ਗਏ ਸਨ, ਜਿਸ ਤੋਂ ਬਾਅਦ ਉਹਨਾਂ ਦਾ 4 ਜੂਨ 2009 ਨੂੰ ਭਾਰਤ ਦੇ ਡੇਰਾ ਸੱਚਖੰਡ ਬੱਲਾ ਵਿਖੇ ਪੂਰੇ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦਿਨ ਵੱਖ-ਵੱਖ ਥਾਵਾਂ ਤੇ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਸੰਗਤ ਵੱਲੋਂ ਧਾਰਮਿਕ ਸਮਾਗਮ ਕਰਵਾਏ ਜਾਂਦੇ ਹਨ ਅਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਵੀ 2022 ਵਿੱਚ ਲੰਡਨ ਪਾਰਲੀਮੈਂਟ ਵਿੱਚ ਸੰਤ ਰਾਮਾਨੰਦ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਸੀ, ਜਿਸ ਵਿੱਚ ਰਵਿਦਾਸੀਆ ਸਮਾਜ ਤੋਂ ਇਲਾਵਾ ਇੰਗਲੈਂਡ ਦੇ ਰਾਜਨੀਤਿਕ ਆਗੂ ਅਤੇ ਹੋਰ ਬੁੱਧੀਜੀਵੀ ਸ਼ਾਮਲ ਹੋਏ ਸਨ।
ਜਿੰਨੀ ਕਰਾਂ ਸਿਫਤ ਉਹਦੇ ਅਲਫਾਜ਼ ਘੱਟ ਪੈਂਦੇ ਨੇ। ਸੂਰਮੇ ਕਿੱਥੋਂ ਮਰਦੇ ਨੇ, ਉਹ ਤਾਂ ਸਦਾ ਅਮਰ ਰਹਿੰਦੇ ਨੇ। ਜਿਸਮ ਖਤਮ ਹੋ ਜਾਂਦਾ, ਰੂਹ ਜ਼ਿੰਦਾ ਕਹਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਤੁਸੀਂ ਕੀਤਾ ਸੀ ਪ੍ਰਚਾਰ ਦਿਲਾਂ ਦੇ ਬੂਹੇ ਖੋਲ੍ਹ ਕੇ। ਰਾਹ ਸੱਚ ਦਾ ਦੱਸਿਆ ਸੰਗਤਾਂ ਨੂੰ ਲਫ਼ਜ਼ਾਂ ਵਿੱਚ ਬੋਲ ਕੇ। ਕੁਰਬਾਨੀ ਦੇ ਕੇ ਵੀ ਰੂਹ ਤੁਹਾਡੀ ਪਹਿਰਾ ਲਾਉਂਦੀ ਆ।
ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। 2007 ਵਿੱਚ ਲੰਡਨ ਪਾਰਲੀਮੈਂਟ ਸੀ ਆਏ, ਸੰਗਤਾਂ ਵਿੱਚ ਉਤਸ਼ਾਹ ਸੀ ਜਦ ਤੁਸਾਂ ਚਰਨ ਘਰਾਂ ਵਿੱਚ ਪਾਏ। ਜੇ ਹੋਇਆ ਕੋਈ ਗੁਨਾਹ, ਸੰਗਤ ਭੁੱਲਾਂ ਬਖਸ਼ਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਬਿਆਨਾਂ ਵਿੱਚ ਜੋ ਹੋਇਆ ਉਹ ਕਦੇ ਸਾਨੂੰ ਨਾ ਮਨਜ਼ੂਰ। ਇੱਕ ਰੱਬ ਦਾ ਰੂਪ ਇਲਾਹੀ ਕਿਉਂ ਕਰ ਦਿੱਤਾ ਸਾਥੋਂ ਦੂਰ? 25 ਮਈ ਨੂੰ ਸ਼ਰਧਾ ਦੇ ਸੰਗਤ ਫੁੱਲ ਚੜਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਵਿੱਚ ਲੰਡਨ ਪਾਰਲੀਮੈਂਟ ਸ਼ਹੀਦੀ ਦਿਵਸ ਮਨਾਉਂਦੇ ਆ। ਰਮੇਸ਼ ਕਲੇਰ ਆਖੇ ਮੋਨਿਕਾ ਇੱਕ ਗੀਤ ਬਣਾਉਂਦੇ ਆ। ਆਜ਼ਾਦ ਟੀਵੀ ਦੀ ਸੰਗਤ ਹਾਕਾਂ ਮਾਰ ਬੁਲਾਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ। ਸੰਤ ਰਾਮਾਨੰਦ ਜੀ, ਯਾਦ ਤੁਹਾਡੀ ਪਲ ਪਲ ਆਉਂਦੀ ਆ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।